ਉਹ ਤੁਹਾਡਾ ਚੂੜਾ ਹੋਣਾ।
ਓਏ ਕੀ, ਹਾਂ ਹੀ ਗੱਲ ਤੇਰੀ ਮੈਂ ਰਿਕਾਰਡ ਕਰ ਲਿਆ ਸਭ ਕੁਝ। ਤੂੰ ਚੂੜਾ ਕਿਹਾ ਨਾ, ਤੂੰ ਚੂੜਾ ਕਿਹਾ ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਕਦੇ ਵੀ ਜਾ
ਨਿਹਾਲ ਹੋ ਜਾਵੇ, ਨਨਕਾਣਾ ਸਾਹਿਬ ਜੀਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਕਦੇ ਵੀ ਜਾਵੇ, ਨਿਹਾਲ ਹੋ ਜਾਵੇ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸਾਹਿਬ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਲਿਆ ਅਕਾਲ ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਲਖਵਿੰਦਰ ਸਿੰਘ, ਮੈਂ ਉਹਨਾਂ ਦਾ ਪੁੱਤਰ ਪ੍ਰਤਾਪ ਸਿੰਘ। ਮੇਰੇ ਡੈਡੀ ਇੱਥੇ ਗੁਰਦੁਆਰਾ ਟਾਹਲਾ ਸਾਹਿਬ ਡਿਊਟੀ ਕਰਦੇ ਸੀ ਤੇ ਅਸੀਂ ਮਜ਼੍ਹਬੀ ਸਿੰਘ ਕੌਮ ਨਾਲ ਸੰਬੰਧ ਰੱਖਦੇ ਹਾਂ ਤੇ ਇੱਥੋਂ ਦੇ ਜਿਹੜੇ ਸੇਵਾਦਾਰ ਤਨਖਾਹੀਏ ਸੀ, ਉਹ ਸਾਡੀ ਜਾਤ ਨੂੰ ਲੈ ਕੇ ਮਾੜਾ ਬੋਲਦੇ ਸੀ। ਤੇ ਅੱਜ ਤੋਂ 6 ਸਾਲ ਪਹਿਲਾਂ ਦੀ ਗੱਲ ਆ, ਮੇਰੇ ਡੈਡੀ ਡਿਊਟੀ ਕਰਦੇ ਇੱਥੇ ਤੇ ਇਹ ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਸੀ, ਕੋਈ ਐਦਾਂ ਕੋਈ ਗੱਲਬਾਤ ਹੋ ਜਾਣੀ ਤੇ ਇਹਨਾਂ ਨੇ ਚੂੜਾ ਸ਼ਬਦ ਦਾ ਵਰਤੋਂ ਕਰਕੇ ਤੇ ਮਾੜਾ ਬੋਲਣਾ। ਤੇ ਜਦੋਂ ਕੰਮ ਇਹਦਾ ਜ਼ਿਆਦਾ ਵੱਧ ਗਿਆ ਤੇ ਇਹਨਾਂ ਦਾ ਆਖਰ ਮਾੜਾ ਜਿਹਾ ਝਗੜਾ ਹੋਇਆ ਸੀ ਤੇ ਬਾਬਿਆਂ ਨੇ ਇਹਨਾਂ ਦਾ ਜੋ ਕਿ ਨਿਪਟਾਰਾ ਕਰਾਤਾ ਸੀ। ਤੇ ਐਤਕੀਂ 6 ਸਾਲ ਬਾਅਦ, 2 ਸਾਲ ਬਾਅਦ ਜਦੋਂ ਡੈਡੀ ਆਏ ਆ ਉੱਥੋਂ, ਪੰਜਾਬ ਤੋਂ ਬਾਹਰ ਹੀ ਡਿਊਟੀ ਕਰਨ ਡੇ, ਤੇ ਜਦੋਂ ਪੰਜਾਬ 'ਚ ਆਏ, ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਫੇਰ ਦਰਸ਼ਨ ਕਰਨ ਗਏ ਆ। ਤੇ ਜਦੋਂ ਦਰਸ਼ਨ ਕਰਨ ਗਏ ਆ ਤੇ ਗੁਰਦੁਆਰਾ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਗਏ ਆ। ਹਰਪਾਲ ਸਿੰਘ, ਇਹਦੀ ਡਿਊਟੀ ਕੜਾਹ ਪ੍ਰਸ਼ਾਦ ਦੀ ਹੁੰਦੀ ਆ ਉੱਥੇ, ਤੇ ਕੜਾਹ ਪ੍ਰਸ਼ਾਦ ਕਰਾਉਣ ਗਏ ਆ ਤੇ ਇਹਨੇ ਫੇਰ ਉਹੀ ਗੱਲ ਕੀਤੀ ਆ ਕਿ ਓਏ ਕੁੱਤਿਆ ਚੂੜਿਆ, ਕਿੱਧਰ ਆਇਆ ਵਾ? ਤੁਹਾਡਾ ਕੰਮ ਤੇ ਗੋਹਾ ਸੁੱਟਣਾ ਵਾ। ਤੇ ਡੈਡੀ ਕਹਿੰਦੇ, ਵਾਹਿਗੁਰੂ ਜੀ, ਦਰਸ਼ਨ ਕਰਨ ਆਇਆ ਮਹਾਰਾਜ ਦੇ, ਨਾਲੇ ਤੁਹਾਡੇ, ਮੈਨੂੰ ਦਰਸ਼ਨ ਕਰਨ ਦਿਓ। ਆਂਹਦਾ, ਕੋਈ ਨਹੀਂ, ਕਰਾਉਣੇ ਤੈਨੂੰ ਦਰਸ਼ਨ। ਤੇ ਹਰਪਾਲ ਸਿੰਘ ਇਹਦੀ ਪਹਿਲਾਂ ਵੀ ਚਲੋ ਉੱਥੇ ਜੇ ਕਿਸੇ ਨਾਲ ਲੜਦਾ ਹੁੰਦਾ ਸੀ, ਇਹਦੀ ਆਦਤ ਸੀ ਕਿ ਸਿੰਘ ਦੇ ਦਾੜ੍ਹੇ ਨੂੰ ਪੈਂਦਾ ਹੁੰਦਾ ਸੀ। ਤੇ ਇਹ ਡੈਡੀ ਦੇ ਦਾੜ੍ਹੇ ਪੈਣ ਲੱਗਾ ਤੇ ਡੈਡੀ ਕਹਿੰਦੇ ਇੱਕ ਹੱਥ 'ਚ ਖੁੰਡਾ ਸੀ ਇਹਨਾਂ ਦੇ, ਤੇ ਉਹਨਾਂ ਨੇ ਇੱਕ ਹੱਥ ਨਾਲ ਇਹਨੂੰ ਧੱਕਾ ਮਾਰ ਕੇ ਪਿਛਾਂਹ ਕੀਤਾ। ਤੇ ਇਹਨੇ ਆਪਣੇ ਨਾਲ ਦੇ ਸਾਥੀ ਨੂੰ, ਜਗਤਾਰ ਸਿੰਘ ਨੂੰ, ਦੋਧੀ ਨੂੰ ਆਵਾਜ਼ ਮਾਰੀ ਆ ਤੇ ਹਰਪਾਲ ਸਿੰਘ ਨੇ ਡੰਡਾ ਫੜਿਆ ਵਾ। ਤੇ ਜਿਹੜਾ ਹਰਪਾਲ ਸਿੰਘ ਡੰਡਾ ਫੜਿਆ ਤੇ ਜਗਤਾਰ ਸਿੰਘ ਦੋਧੀ, ਉਹ ਮੇਰੇ ਡੈਡੀ ਤੇ ਮੁੱਕੀਆਂ ਮਾਰਨ ਡਿਆ ਵਾ। ਤੇ ਫੇਰ ਇਹੀ ਗੱਲ ਇਹ ਕਹਿਣ ਡਿਆ ਕਿ ਚੂੜਿਆ, ਤੂੰ ਕੀ ਕਰਨ ਆਇਆ ਇੱਥੇ? ਬਾਬਾ ਜੀ, ਸਾਰੇ ਲੋਕ ਉੱਥੇ ਦਰਸ਼ਨ ਕਰਨ ਜਾਂਦੇ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਜਾਤੀਆਂ ਨੂੰ ਸਮਾਪਤ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਨੂੰ ਠੁਕਰਾ ਕੇ ਇਹ ਫੇਰ ਉਸੇ ਜਾਤ ਨੂੰ ਦੁਹਰਾਉਣ ਡੇ ਆ। ਮਜ਼੍ਹਬੀ ਸਿੰਘ ਕੀ, ਜੱਟ ਸਿੰਘ ਕੀ, ਮਹਿਰਾ ਸਿੰਘ ਕੀ, ਇਹ ਸਾਰੇ ਫੇਰ ਇਹਨਾਂ ਨੇ ਉਹੀ ਗੱਲ ਕਰਤੀ ਆ।
ਤੇ ਅਸੀਂ ਨਹੀਂ ਸੀ ਚਾਹੁੰਦੇ ਕਿ ਇਦਾਂ ਪਰਚਾ ਕਰਾਈਏ ਕਿ ਹਨਾ ਗੁਰਦੁਆਰੇ ਦੀ ਗੱਲ ਆ, ਗੁਰਦੁਆਰੇ ਨਿਪਟ ਜਾਂਦੀ, ਪਰ ਨਹੀਂ ਵਾਹਿਗੁਰੂ ਜੀ, ਇਹ ਹੁਣ ਗੁਰਦੁਆਰੇ ਤੱਕ ਨਹੀਂ ਰਹਿ ਗਈ, ਇਹ ਉਹਨਾਂ ਉੱਪਰ ਤੱਕ ਪਹੁੰਚਾਈ ਆ, ਪ੍ਰਸ਼ਾਸਨ ਤੱਕ ਪਹੁੰਚਾਈ ਗੱਲ, ਦਰਖਾਸਤ ਦਿੱਤੀ ਆ, 15 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ, ਕੋਈ ਕਾਰਵਾਈ ਨਹੀਂ ਹੋਈ।
ਇਹ ਬਾਬਾ ਜੀ ਦੇ ਸਭਾ ਉੱਥੇ ਜਿਹੜੇ ਮੇਨ ਹੈਗੇ ਨੇ ਉਹਨਾਂ ਦਾ ਧਿਆਨ।
ਬਾਬਾ ਦਰਸ਼ਨ ਸਿੰਘ ਜੀ ਨਾਲ ਸਾਡਾ ਕੋਈ ਗੱਲ ਨਹੀਂ ਹੋਈ ਅਜੇ, ਤੇ ਉਹਨਾਂ ਨੂੰ ਫੋਨ ਕੀਤਾ ਸੀ ਉਦਾਂ, ਤੇ ਕੋਈ ਉਹ ਦਰਸ਼ਨ ਸ਼ਾਇਦ ਉਦੋਂ ਆਰਤੀ ਕਰਨ ਚੱਲੇ ਸੀ ਤੇ ਚੰਗੀ ਤਰ੍ਹਾਂ ਕੋਈ ਗੱਲ ਨਹੀਂ ਸਾਡੀ ਹੋਈ। ਬਾਕੀ ਹੁਣ ਸਿੰਘ ਸਾਹਿਬ ਨੂੰ ਬੇਨਤੀ ਆ ਕਿ ਸਾਡੀ ਸੁਣੋ ਤੇ ਇਨਸਾਫ ਦਿਵਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਅਕਾਲੀ ਬੁੱਢਾ ਦਲ, ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਦਸ਼ਮੇਸ਼ ਆਰਮੀ ਫੌਜ ਦੇ ਜਥੇਦਾਰ ਬਾਬਾ ਹਰਪਾਲ ਸਿੰਘ ਜੀ ਇਸ ਵੇਲੇ ਵਰਪਾਲੀ ਮਸਲੇ ਵਿੱਚ ਪਹੁੰਚੇ ਸੀ, ਜੋ ਕਿ ਸਾਡੇ ਵੀਰ ਲੱਖਾ ਸਿੰਘ ਜੀ ਗ੍ਰੰਥੀ ਸਿੰਘ ਦੀ ਡਿਊਟੀ ਜੋ ਟਾਹਲਾ ਸਾਹਿਬ ਨਿਭਾ ਰਹੇ ਸੀ। ਸੋ ਕੁਝ ਸਮੇਂ ਦੇ ਵਿੱਚ ਰਹਿੰਦਿਆਂ ਜਿਹੜੇ ਨਾਲ ਦੇ ਸਾਥੀ ਸੀ, ਕੁਝ ਪਹਿਲਾਂ ਵੀ ਜਾਤੀ ਸ਼ਬਦ ਜਿਹੜੇ ਉਹਨਾਂ ਨਾਲ ਬੋਲੇ ਜਾਂਦੇ ਸੀ। ਸੋ ਨਾ ਜਾਣਕਾਰੀ ਕਰਦੇ ਹੋਏ, ਲੜਾਈ ਤੋਂ ਡਰਦੇ ਹੋਏ ਉਹ ਜੋ ਕਿ ਉਸ ਵੇਲੇ ਨਹੀਂ ਕੋਈ ਵਚਨ ਕਰ ਸਕੇ। ਜਿਸ ਵੇਲੇ ਕਿ ਅੱਕ ਕੇ ਬਾਹਰ ਚਲੇ ਗਏ ਸੀ, ਬਾਹਰੋਂ 2 ਸਾਲ ਬਾਅਦ ਜਿਹੜੇ ਫਿਰ ਵਾਪਸ ਆਏ ਤੇ ਕੀ ਹੋਇਆ ਕਿ ਜਿਹੜਾ ਕਿ ਬਾਬਾ ਲੱਖਾ ਸਿੰਘ ਜੀ ਮੱਥਾ ਟੇਕਣ ਵਾਸਤੇ ਗਏ ਨੇ ਟਾਹਲਾ ਸਾਹਿਬ, ਉਸ ਤੋਂ ਉਪਰੰਤ ਜਿਹੜਾ ਹਰਪਾਲ ਸਿੰਘ ਉੱਥੇ ਕੋਈ ਸੇਵਾਦਾਰ ਜਿਹੜਾ ਕੜਾਹ ਪ੍ਰਸਾਦ ਦੀ ਦੇਗ ਦੀ ਸੇਵਾ ਕਰਦਾ, ਉਸ ਨੇ ਫਿਰ ਉਹਦੇ ਨਾਲ ਵੇਖਿਆ ਤੇ ਫਿਰ ਜਿਹੜਾ ਬਾਬੇ ਲੱਖਾ ਸਿੰਘ ਦੇ ਨਾਲ ਜਾਤੀ ਵਿਤਕਰੇ ਕਰਦੇ ਹੋਏ ਜਿਹੜੇ ਕਿ ਜਾਤੀ ਸ਼ਬਦ ਲਈ ਵੀ ਬੋਲੇ ਨੇ ਤੇ ਧੱਕੇ ਮੁੱਕੀ ਵੀ ਕੀਤੀ ਗਈ, ਜੋ ਕਿ ਲੱਖਾ ਸਿੰਘ ਦੀ ਪਹਿਲਾਂ 3 ਸਾਲ ਪਹਿਲਾਂ ਜਿਹੜੀ ਕਿ ਲੱਤ ਵਿੱਚ ਪਲੇਟਾਂ ਪਈਆਂ ਸੀ, ਉਹ ਉੱਥੇ ਜਾਣ ਕਾਰਨ ਜਿਹੜਾ ਕਿ ਲੱਖਾ ਸਿੰਘ ਨੇ ਜੋ ਧੱਕੇ ਧੁੱਕਾ ਮੁੱਕੀ ਕੀਤੀ ਹਰਪਾਲ ਸਿੰਘ ਨੇ ਲੱਖਾ ਸਿੰਘ ਨੂੰ, ਤੇ ਜਿਹੜੀ ਕਿ ਲੱਖਾ ਸਿੰਘ ਦੀ ਲੱਤ ਫੇਰ ਹਿੱਲ ਗਈ। ਇਹ ਕਰਕੇ ਸਾਰਾ ਪੰਥ ਇਸ ਵੇਲੇ ਇਕੱਤਰਤਾ ਹੀ ਹੋਇਆ ਵਾ ਵਰਪਾਲੀ ਥਾਣੇ ਦੇ ਵਿੱਚ। ਇੱਥੇ ਦਰਖਾਸਤ ਦਿੱਤੀ ਗਈ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜੋ ਮਹਾਰਾਜ ਨੇ ਕਿਹਾ, ਮਾਨਸ ਕੀ ਜਾਤ ਸਭੇ ਇੱਕ ਪਹਿਚਾਣਿਓ, ਜੋ ਕਿ ਗੁਰੂ ਕਲਗੀਧਰ ਸਾਹਿਬ ਦਾ ਸਿੱਖ ਆ, ਉਸ ਦੀ ਕੋਈ ਜਾਤ ਪਾਤ ਨਹੀਂ ਆ। ਪਰ ਜਿਹੜੇ ਗੁਰਦੁਆਰਿਆਂ ਦੇ ਵਿੱਚ ਇਹਦਾ ਜਾਤੀ ਸ਼ਬਦ ਬੋਲ ਕੇ ਜਿਹੜਾ ਗੁਰਸਿੱਖਾਂ ਨੂੰ ਨੀਚੇ ਦਿਖਾਇਆ ਜਾ ਰਿਹਾ ਵਾ, ਇਹ ਬਿਲਕੁਲ ਗਲਤ ਗੱਲ ਆ, ਕਿਉਂਕਿ ਮਹਾਰਾਜ ਨੇ ਕਿਹਾ ਵਾ ਵੀ ਇਹਨਾਂ ਗਰੀਬਾਂ ਨੂੰ ਮੈਂ ਪਾਤਸ਼ਾਹੀ ਦਿੱਤੀ ਆ ਤੇ ਇਹਨਾਂ ਗਰੀਬਾਂ ਦੇ ਸਿਰ ਤੇ ਮੇਰੀ ਸਰਦਾਰੀ ਆ। ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ, ਜੋ ਕਿ ਹੋਰ ਵੀ ਜੋ ਅਫਸਰ ਸਾਹਿਬਾਨ ਆ, ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਵਾਸਤੇ ਜਲਦ ਤੋਂ ਜਲਦ ਜਿਹੜੀ ਆ ਇਹਨਾਂ ਚੀਜ਼ਾਂ ਉੱਤੇ ਕਾਰਵਾਈ ਕੀਤੀ ਜਾਵੇ, ਜੋ ਕਿ ਗੁਰਸਿੱਖ ਨੂੰ ਜਿਹੜਾ ਵਾ ਪਹਿਚਾਣ ਬਿਲਕੁਲ ਆਪਣੀ ਪਹਿਚਾਣ ਗਲਤ ਹੋ ਗਈ ਆ, ਕਿਉਂਕਿ ਇਹ ਜਿਹੜੇ ਅਸਲੀ ਮਜ਼੍ਹਬੀ ਸਿੰਘ ਹੀ ਆ। ਮਹਾਰਾਜ ਨੇ ਆਪਣੇ ਕਹਾ ਮਜ਼੍ਹਬੀ ਮੈਂ ਹੂੰ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਸੇ ਨਿਆਰਾ। ਮਹਾਰਾਜ ਨੇ ਆਪਣੇ ਆਪ ਨੂੰ ਖੁਦ ਮਜ਼੍ਹਬੀ ਸਿੰਘ ਆਖਿਆ ਵਾ, ਪਰ ਜਿਹੜੇ ਅੱਜ ਦੇ ਜਿਹੜੇ ਜਾਤੀ ਸ਼ਬਦ ਬੋਲਣ ਵਾਲੇ ਜਿਹੜੇ ਹੰਕਾਰੀ ਸਿੱਖ ਜਿਨ੍ਹਾਂ ਦੀ ਧੌਣ ਵਿੱਚ ਕਿੱਲਾ ਗੱਡਿਆ ਹੋਇਆ ਵਾ, ਉਹਨਾਂ ਦੇ ਵਰਖਲਾਫ ਜਿਹੜੀ ਕਿ ਲੱਖਾ ਸਿੰਘ ਨੇ ਨਾ ਸਹਾਰਦੇ ਹੋਏ ਆ ਕੇ ਬਾਹਰੋਂ ਫਿਰ ਜਦੋਂ ਇਹਨਾਂ ਉੱਤੇ ਫੇਰ ਧੱਕਾ ਕੀਤਾ ਗਿਆ ਵਾ, ਇਹਨਾਂ ਨੇ ਦਰਖਾਸਤ ਦਿੱਤੀ ਹੈ, ਇਹਦੇ ਉੱਤੇ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਆ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਕੇ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।
ਬਾਬਾ ਹਰਪਾਲ ਸਿੰਘ ਜੀ, ਅਗਰ ਪ੍ਰਸ਼ਾਸਨ ਸਮੇਂ ਸਿਰ ਨਹੀਂ ਕਾਰਵਾਈ ਕਰਦਾ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਐਕਸ਼ਨ ਫਿਰ ਅਸੀਂ ਤੇ ਵੱਧ ਤੋਂ ਵੱਧ ਗੁਰਮਤਿ ਅਨੁਸਾਰ ਇਹੋ ਡੇ ਕਰਨ, ਕਿਉਂਕਿ ਅੱਜ ਤੱਕ ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਬਹੁਤ ਜ਼ਿਆਦਾ ਢਿੱਲ ਪਾਉਂਦਾ ਆ ਰਿਹਾ, ਤਾਂ ਹੀ ਇਹ ਚੀਜ਼ਾਂ ਵੱਧਦੀਆਂ ਜਾ ਰਹੀਆਂ ਵਾ। ਫਿਰ ਪੰਥ ਇਕੱਤਰਤਾ ਹੀ ਕਰਕੇ ਫਿਰ ਜਿਸ ਤਰ੍ਹਾਂ ਕਿ ਪਹਿਲਾਂ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਫਿਰ ਗੁਰਸਿੱਖ ਜਿਹੜੇ ਆ ਉਹ ਆਪਣੀ ਜਮਾਤ ਕਲਾਮਾਤ ਬਣਾ ਕੇ ਤੇ ਫਿਰ ਪ੍ਰਸ਼ਾਸਨ ਨਹੀਂ ਗੱਲ ਸੁਣੂਗਾ ਤੇ ਫਿਰ ਜਿਹੜਾ ਖਾਲਸਾ ਪੰਥ ਫਿਰ ਆਪਣਾ ਐਕਸ਼ਨ ਆਪ ਲਊਗਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਸਿੰਘ।
ਇਹ ਜਿਹੜੀ ਤੁਹਾਡੇ ਤੇ ਇਲਜ਼ਾਮ ਲਾਏ ਜਾਤੀ ਸੂਚਕ ਸ਼ਬਦ ਬੋਲਣ ਦੇ ਕੁੱਟਮਾਰ ਕਰਨ
ਤੇ ਕੁੱਟਮਾਰ ਕਰਨ ਦੇ, ਸਾਰਾ ਮਾਮਲਾ ਕੀ ਹੈ?
ਵੀਰ ਜੀ, ਮਾਮਲਾ ਇਹ ਹੈ ਵੀ ਆਪਾਂ ਇਹ ਪਹਿਲਾਂ ਇੱਥੇ ਡਿਊਟੀ ਕਰਦਾ ਸੀ, ਠੀਕ ਹੈ ਜੀ, ਤੇ ਮੈਨੂੰ ਜਾਨੋਂ ਮਾਰ ਦੇਣ ਲੱਗਾ ਸੀ। ਮੇਰੇ ਬੈਕ ਸਾਈਡ ਤੇ ਇਹਨੇ ਤਿੰਨ ਸੋਟੇ ਮਾਰੇ ਸਿਰ 'ਚ, ਵੀ ਸਿਰ 'ਚ ਮੈਂ ਡਿੱਗ ਪਿਆ, ਡਿੱਗੇ ਨੂੰ ਵੀ ਸੋਟੇ ਮਾਰੇ ਇਹਨੇ, ਠੀਕ ਹੈ ਜੀ।
ਕਿਹੜੀ ਗੱਲ ਤੋਂ ਤੁਹਾਨੂੰ ਸੋਟੇ ਮਾਰੇ?
ਕੋਈ ਗੱਲ ਨਹੀਂ ਹੋਈ, ਮਗਰੋਂ ਮਗਰ ਖਲੋਤਾ ਸੀ, ਮਗਰੋਂ ਤੁਰੇ ਤੁਰੇ ਜਾਂਦੇ, ਕੁੜੀ ਦਾ ਨਾਂ ਭੁੰਡੀ ਭੁੰਡੀ ਕਹਿ ਕੇ ਲੈਂਦੇ ਸੀ, ਠੀਕ ਹੈ ਜੀ। ਤੇ ਉਹ ਭੁੰਡੀ ਮੈਂ ਕਹਿ ਤਾ, ਇਹਨੇ ਮਗਰੋਂ ਮੈਂ ਆਪਣੇ ਧਿਆਨ ਤੁਰਿਆ ਜਾਣ ਡਿਆ, ਰੋਟੀ ਇੱਕ ਹੱਥ 'ਚ ਮੇਰੇ, ਸਬਜ਼ੀ ਇੱਕ 'ਚ, ਦਾਲ ਸੀ।
ਕਿੰਨੀ ਤਰੀਕ ਦੀ ਗੱਲ ਹੈ?
ਹੈਂ, 22 ਤਰੀਕ, ਸੱਤਵਾਂ ਮਹੀਨਾ, 22 ਤਰੀਕ।
ਤੁਸੀਂ ਇਸ ਬਾਬਤ ਕੋਈ ਦਰਖਾਸਤ ਦਿੱਤੀ ਉਹਦੇ ਤੇ?
2022। ਨਹੀਂ, ਕੋਈ ਦਰਖਾਸਤ ਨਹੀਂ ਦਿੱਤੀ।
ਕਿਉਂ ਨਹੀਂ ਦਿੱਤੀ?
ਆਪਾਂ ਇਸ ਕਰਕੇ ਦਿੱਤੀ ਵੀ ਚੱਲ ਹੁਣ ਚਲੇ ਗਿਆ ਆਪਣੇ, ਨਾਲੇ ਗਰੀਬ ਆ, ਮੈਂ ਤਾਂ ਇਹਦੀ ਲੱਤ ਦਾ ਕਰਕੇ ਤਰਸ ਹੀ ਕਰਦਾ ਰਿਹਾ, ਠੀਕ ਹੈ ਜੀ। ਮੈਂ ਐਡਾ ਕੋਈ ਮਤਲਬ ਜੇ ਹੁੰਦਾ ਤੇ ਸਾਡੇ ਕੋਲ ਵੀਡੀਓ ਵੀ ਹੈਗੀ ਸੀ, ਸਾਡਾ ਪਰਚਾ ਵੀ ਹੋ ਸਕਦਾ ਹੈ, ਠੀਕ ਹੈ ਜੀ। ਆਪਾਂ ਤੇ
ਅੱਛਾ, ਉਹਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਤੁਸੀਂ
ਮੇਰੇ ਬੈਕ ਸਾਈਡ ਤੋਂ ਉਹਨੇ ਡੰਡੇ ਮਾਰੇ ਆ ਸਿਰ 'ਚ, ਉਹ ਵੀ ਸਿਰ 'ਚ, ਜਾਨੋਂ ਮਾਰਨ ਤੱਕ ਗਿਆ ਉਹ, ਠੀਕ ਹੈ ਜੀ। ਪ੍ਰਧਾਨ ਉਹ ਲਾਗੇ ਉੱਥੇ ਡੀਸੀ ਨਾ ਹੋਵੇ, ਉਹ ਲੱਤਾਂ ਤੋਂ ਆਰੀ ਬੰਦਾ ਡਿਊਟੀ ਕਰਦਾ ਨਾਲ ਮੇਰੇ, ਉਹ ਨਾ ਹੋਵੇ ਤੇ ਮੇਰੀ ਜਾਨ ਗਈ।
ਜਦੋਂ ਤੁਹਾਨੂੰ ਡੰਡੇ ਮਾਰਦਾ ਜਾਂ ਤੁਹਾਡੇ ਨਾਲ ਕੁੱਟਮਾਰ ਕਰਦਾ, ਕੋਈ ਵੀਡੀਓ ਬਣੀ ਆ?
ਵੀਡੀਓ ਬਣੀ, ਪਰ ਵੀਡੀਓ ਬਣੀ ਆ।
ਵੀਡੀਓ ਬਣੀ ਆ?
ਹਾਂ।
ਪਰ ਜਿਹੜੀ ਉਹਦੇ ਨਾਲ ਕੁੱਟਮਾਰ ਹੁੰਦੀ ਆ, ਉਹਦੀ ਤੇ ਵੀਡੀਓ ਬਣੀ ਆ, ਉਹ ਸਾਡੇ ਕੋਲ ਵੀ ਉਹਨਾਂ ਨੇ ਵਾਇਰਲ ਵੀ ਕੀਤੀ ਆ, ਜਿਹੜੀ ਉਹਦੇ ਨਾਲ ਕੁੱਟਮਾਰ ਹੁੰਦੀ ਪਈ ਆ।
ਠੀਕ ਹੈ ਜੀ, ਉਹ ਹੈਗੀ ਆ।
ਫਿਰ ਤੁਹਾਡੇ ਵਾਲੀ ਕਿਉਂ ਨਹੀਂ ਵਾਇਰਲ ਹੋਈ?
ਅਸੀਂ ਕੀਤੀ ਨਹੀਂ, ਅਸੀਂ ਤਾਂ ਕੀਤੀ ਨਹੀਂ।
ਅੱਛਾ, ਉਹਦੇ ਤੁਹਾਡੇ ਕਹਿਣ ਮੁਤਾਬਕ ਤੁਸੀਂ ਉਹਦੇ ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਜਾਤੀ ਸੂਚਕ ਸ਼ਬਦ ਬੋਲੇ?
ਅਸੀਂ ਤਾਂ ਕੀਤੀ ਨਹੀਂ। ਉਹਨਾਂ ਮੁੜ ਕੇ ਰਾਤ ਨੂੰ ਮੈਨੂੰ ਧਮਕੀ ਦਿੱਤੀ ਹੈ ਫੋਨ ਕਰਕੇ।
ਅੱਛਾ ਜੀ।
ਠੀਕ ਹੈ ਜੀ, ਰਾਤ ਨੂੰ ਉਹਦੇ ਮੁੰਡੇ ਨੇ ਫੋਨ ਕਰਕੇ।
ਰਿਕਾਰਡਿੰਗ ਹੈਗੀ ਤੁਹਾਡੇ ਕੋਲ?
ਰਿਕਾਰਡਿੰਗ ਉਹਨਾਂ ਕੋਲ ਹੋਊਗੀ, ਮੈਨੂੰ ਨਹੀਂ, ਮੈਨੂੰ ਉਹਨੇ ਕਿਹਾ ਵੀ ਹੈ ਵੀ ਰਿਕਾਰਡਿੰਗ ਕਰਨੀ ਕਰ ਲਾ, ਜੇ ਜੋ ਕਰਨਾ ਹੀ ਕਰ ਲਾ, ਮੈਂ ਤੇਰਾ ਭਲਕੇ ਮੇਰਾ ਪੇਪਰ ਆ, ਪਰਸੋਂ ਮੈਂ ਤੈਨੂੰ ਛੱਡਣਾ ਨਹੀਂ, ਪਰਸੋਂ ਤੋਂ ਪੱਟਾਂ ਨੂੰ ਤੇਲ ਲਾ ਲਾ, ਜਿੱਥੋਂ ਮਰਜ਼ੀ ਲਾ ਲਾ, ਮੈਂ ਤੈਨੂੰ ਛੱਡਣਾ ਨਹੀਂ, ਤੈਨੂੰ ਮਾਰ ਦੇਣਾ ਈ।
ਫੇਰ ਤੁਸੀਂ ਬੋਲੇ ਕੁਝ?
ਹਾਂ, ਫੇਰ ਬੋਲੇ।
ਫਿਰ ਜਾਤੀ
ਤੇ ਸਾਡਾ ਗਾਲੀ ਗਲੋਚ ਵੀ ਹੋਇਆ, ਉਹਨੇ ਵੀ ਗਾਲਾਂ ਕੱਢੀਆਂ, ਮੈਂ ਵੀ ਕੱਢੀਆਂ।
ਅੱਛਾ, ਫਿਰ ਤੁਸੀਂ ਜਾਤੀ ਸੂਚਕ ਸ਼ਬਦ ਬੋਲੇ?
ਵਾਹ, ਬੋਲਿਆ ਗਿਆ ਜੀ।
ਹਾਂਜੀ, ਗੁੱਸੇ 'ਚ ਆਣ ਕੇ ਬੋਲਿਆ ਗਿਆ, ਇਤਨੀ ਕੋਈ ਏਡੀ ਵੀ ਮੈਂ ਨਹੀਂ ਬੋਲਿਆ, ਮੈਂ ਇਹ ਨਹੀਂ ਮੰਨਦਾ ਵੀ ਨਹੀਂ ਬੋਲਿਆ। ਪਹਿਲਾਂ ਕੋਈ ਸਾਡੀ ਗੱਲ ਨਹੀਂ ਇਦਾਂ ਦੀ ਜਾਤੀ ਸੂਚਕ।
ਤੁਸੀਂ ਇੱਕ ਪਵਿੱਤਰ ਸਥਾਨ ਹੈ ਜਿਹਨੂੰ ਪੂਰਾ ਵਰਲਡ ਮੰਨਦਾ ਹੈ, ਤੁਸੀਂ ਉੱਥੇ ਰਹਿ ਕੇ ਲੜਾਈ ਝਗੜਾ ਕਰਦੇ, ਜਿੱਥੇ ਆਣ ਕੇ ਸਾਰੇ ਲੜਾਈ ਝਗੜੇ ਮੁੱਕ ਜਾਂਦੇ ਨੇ, ਤੇ ਤੁਸੀਂ ਉੱਥੇ ਆਣ ਕੇ ਇਹੋ ਜਿਹੇ ਲੜਾਈ ਝਗੜੇ, ਜਾਤੀ ਸੂਚਕ ਸ਼ਬਦ ਬੋਲਣੇ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ, ਦੂਜੇ ਕੀ ਸਿੱਖਿਆ ਲੈਣਗੇ ਤੁਹਾਡੇ ਤੋਂ?
ਵੀਰ ਜੀ, ਜਦੋਂ ਸਾਨੂੰ ਸਾਨੂੰ ਜਦੋਂ ਅਗਲਾ ਵੀਰ ਜੀ, ਜਦੋਂ ਸਾਨੂੰ ਅਗਲਾ ਜਾਨੋਂ ਮਾਰਨ ਤੱਕ ਜਾਣ ਡਿਆ ਤੇ ਸਾਡੇ ਕੋਲ ਇੱਕ ਲਫ਼ਜ਼ ਨਿਕਲ ਗਿਆ ਤੇ ਫਿਰ ਕੀ ਹੋਇਆ? ਹਾਂਜੀ।
ਠੀਕ।